ਜੀਰੀਆਂ ਜੂਰੀਆਂ ਸਾਰੀਆਂ ਲੱਗੀਆਂ ਨਾਲ ਨਾਲੇ,
ਸਾਰੀਆਂ ਨਿਬੜ ਗਈਆਂ, ਟਾਮੀ ਟੋਕੀ ਰਹਿੰਦੀ ਆ ਜੇ ਮਾੜੀ ਮੋਟੀ, ਮੱਕੀ ਮੁੱਕੀ ਵਾਲੀ ਏਦਾਂ ਦੀਆਂ ਰਹਿੰਦੀਆਂ ਨੇ।
ਕਿਤੇ ਕਿਤੇ ਕੋਈ ਰਹਿੰਦਾ। ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਅਸੀਂ ਜਾ ਰਹੇ ਹਾਂਗੇ ਪਟਿਆਲੇ। ਪਟਿਆਲੇ ਕਿਸ ਕੰਮ ਵਾਸਤੇ ਜਾ ਰਹੇ ਹਾਂਗੇ, ਉਹ ਤੁਹਾਨੂੰ ਇਹ ਦੱਸਣਗੇ ਸਾਡੇ।
ਹੂੰ ਮੈਂ ਦੱਸੂਗੀ, ਉਹ ਮੇਰੇ ਤਾਂ ਸਿਰ ਦਿੰਦੇ ਨੇ, ਉਹ ਇਹ ਦੱਸੂਗੀ। ਅੱਜ ਜਾ ਰਹੇ ਅਸੀਂ ਪਟਿਆਲੇ ਦਵਾਈ ਲੈਣ। ਇੱਕ ਤਾਂ ਦਵਾਈ ਲੈਣੀ ਸੀ, ਤੁਹਾਨੂੰ ਪਤਾ ਹੀ ਹੈ ਮੇਰੀ ਢੂਹੀ ਦੁਖਦੀ ਹੈ ਨਾ, ਉਹਦੀ ਦਵਾਈ ਚੱਲਦੀ ਹੈਗੀ, ਉਹ ਦਵਾਈ ਲੈ ਕੇ ਆਉਣੀ ਆ। ਬਾਕੀ ਆਪਾਂ ਨੇ ਬਿਸਕੁਟ ਵੀ ਕਰਾਉਣੇ ਨੇ ਅੱਜ, ਤੇ ਬਿਸਕੁਟ ਕਰਾ ਕੇ ਲਿਆਵਾਂਗੇ ਦੇਸੀ ਘਿਓ ਦੇ। ਤੇ ਬੱਚੇ ਕਿੱਦਾਂ ਦੇ ਮੰਗਦੇ ਨੇ ਬਿਸਕੁਟ, ਬਿਸਕੁਟ ਕਹਿੰਦੇ ਖਾਣੇ ਆਗੇ, ਉਹਦੇ ਕਰਕੇ ਬਿਸਕੁਟ ਵੀ ਕਰਾ ਕੇ ਲੈ ਕੇ ਆਵਾਂਗੇ ਆਪਾਂ। ਬਾਕੀ ਜੇ ਕੋਈ ਪ੍ਰੋਗਰਾਮ ਹੋਰ ਬਣਿਆ ਰਸਤੇ 'ਚ, ਉਹ ਵੀ ਤੁਹਾਨੂੰ ਦੱਸਾਂਗੇ।
ਸ਼ਾਪਿੰਗ ਵੀ ਹੈਗੀ ਇਹਨਾਂ ਦੀ, ਥੋੜਾ ਬੁਟੀਕ ਦਾ ਕੰਮ ਵੀ ਹੈਗਾ, ਬੁਟੀਕ ਦਾ ਵੀ ਆਪਦਾ ਕੰਮ ਕਾਰ ਕਰਕੇ ਆਊਗੀ।
ਹਾਂ,
ਇਹ ਦੇਸੀ ਘਿਓ ਦੇ ਬਿਸਕਟ ਬਣਾਉਣ ਜਾ ਰਹੀ ਹੈਗੀ, ਦੇਖਾਂਗੇ ਦੇਸੀ ਘਿਓ ਦੇ ਪਹਿਲੀ ਵਾਰ ਬਣਵਾ ਰਹੇ ਸੀ ਐਡੀ ਦੂਰੋਂ।
ਖਾ ਖਾ ਕੇ ਅਸੀਂ ਹੋਰ ਮੋਟੇ ਹੋ ਜਾਂਗੇ, ਪਹਿਲਾਂ ਘੱਟ
ਵੈਸੇ ਪਹਿਲਾਂ ਅਸੀਂ ਕਦੇ ਬਣਵਾਏ ਨਹੀਂ ਹੈਗੇ ਇੱਧਰੋਂ, ਲੋਕਲੇ ਬਣਵਾਉਣੇ ਹੁੰਦੇ ਹੈਗੇ, ਨਾਭੇ ਤੇ ਬਣਾਉਣੇ ਹੁੰਦੇ ਆ, ਨਾਭੇ ਭਵਾਨੀਗੜ੍ਹ ਤੋਂ ਬਣਾਉਣੇ ਹੁੰਦੇ ਹੈਗੇ।
ਨਾ। ਹਾਂ, ਭਵਾਨੀਗੜ੍ਹ ਬਣਾਉਣੇ ਹੁੰਦੇ ਆ।
ਅੱਜ ਪਟਿਆਲੇ ਤੋਂ ਚੱਲੇ, ਸਪੈਸ਼ਲ ਆ ਗਿਆ ਇੱਕ ਉੱਥੇ ਜਿਹੜਾ ਬਣਾਉਂਦਾ ਗਾ ਬਿਸਕਟ, ਬਹੁਤ ਵਧੀਆ ਬਣਾਉਂਦਾ ਗਾ।
ਹੂੰ ਉਹਦੇ ਖਾ ਕੇ ਦੇਖਾਂਗੇ ਵੀ ਕਿੱਦਾਂ ਦੇ ਲੱਗਦੇ ਆ।
ਸਪੈਸ਼ਲ ਬਰਫ ਬੁਰਫ ਪਾ ਕੇ, ਹੋਰ ਕਾਫੀ ਉਹਦਾ ਅਲੱਗ ਜਿਹਾ ਹੀ ਇੱਕ ਮੈਥਡ ਹੈਗਾ ਬਣਾਉਣ ਦਾ। ਬਾਕੀ ਓਵਨ ਹੈਗਾ, ਓਵਨ ਦੇ ਵਿੱਚ ਬਣਾਉਂਦਾ, ਭੱਠੀ ਤੇ ਨਹੀਂ ਬਣਾਉਂਦਾ। ਦੇਖਦੇ ਆ ਵੀ।
ਇਹਨਾਂ ਨੇ ਦੱਸਿਆ ਸੀਗਾ, ਕਹਿੰਦੇ ਉੱਥੇ ਇੱਕਣ ਬਣਾਉਂਦੇ ਨੇ, ਮੈਂ ਚਲੋ ਫਿਰ ਅੱਜ ਉੱਥੇ ਹੀ ਬਣਵਾਵਾਂ
ਹਾਂ, ਅਸੀਂ ਬਣਵਾਏ ਸੀਗੇ, ਕਿਸੇ ਦੇ ਬਣਵਾਏ ਸੀਗੇ ਉੱਥੇ, ਤੇ ਉਹਦੇ ਬਹੁਤ ਵਧੀਆ ਲੱਗੇ, ਟੇਸਟੀ ਲੱਗੇ ਖਾ ਕੇ ਦੇਖੇ ਜਦੋਂ। ਤੇ ਆਪਾਂ ਵੀ ਬਣਵਾਉਣੇ ਹੈਗੇ, ਨਾਲੇ ਬੱਚਿਆਂ ਨੂੰ ਖਵਾਵਾਂਗੇ, ਨਾਲੇ ਆਪ ਖਾਵਾਂਗੇ,
ਤੇ ਹੋਰ ਮੋਟੇ ਹੋ ਜਾਵਾਂਗੇ।
ਨਾਲੇ ਇਹਨੂੰ ਮੋਟੇ ਕਰਾਂਗੇ। ਮੈਂ ਤਾਂ ਘੱਟ ਖਾਇਆ ਕਰੂ, ਇਹੀ ਵੱਧ ਖਾਇਆ ਕਰੂ।
ਮੈਂ ਤਾਂ ਪਹਿਲੇ ਮੈਂ ਤਾਂ ਪਹਿਲੇ ਹੀ ਮੋਟੀ ਹਾਂ।
ਦੇਖੀ, ਇਸੇ ਨੇ ਵੱਧ ਖਾਣੇ ਨੇ ਕਿ ਮੈਂ ਤਾਂ ਦੇਖੀ ਜਦੋਂ ਆਇਆ ਕਰੂੰਗਾ ਸ਼ਾਮ ਸਵੇਰੇ ਖਾਇਆ ਕਰੂੰਗਾ, ਇਹ ਪੂਰੇ ਦਿਨ ਚ ਇਹੀ ਖਾਇਆ ਕਰੂਗੀ ਚਾਹ ਨਾਲ।
ਚਲ ਪਹਿਲਾਂ ਹੁਣ ਅਸੀਂ ਐਨ ਇੱਕੋ ਲੱਖ ਖਾਣਾ ਸ਼ੁਰੂ ਕਰਤਾ, ਹੁਣ ਵੀ ਜਿੰਨਾ ਖਾਧਾ ਹੁੰਦਾ ਖਾ ਲਓ, ਫਿਰ ਉਹ ਤੋਂ ਬਾਅਦ ਜਮੀ ਡਾਈਟ ਕਰ ਦੇਣੀ ਹੈਗੀ ਵੀ ਹੁਣ ਕੁਛ ਖਾਣਾ
ਆਹੀ ਤੇਰੇ ਹੀ ਕੰਮ ਹੁੰਦਾ, ਮੇਰਾ ਤਾਂ ਨਹੀਂ ਹੁੰਦਾ। ਅਸੀਂ ਥੋੜੀ ਐਂ ਕਹਿ ਵੀ ਮੈਂ ਮੈਂ ਇਹ ਨਹੀਂ ਕਹਿੰਦੀ ਹੈਗੀ, ਅਸੀਂ ਤਾਂ ਵਿੱਚ ਕੇ ਲੈ ਦਿੰਦੀ ਆ ਨਾਮ।
ਮੈਂ ਮੈਂ ਫਿਰ ਆਪਾਂ ਜਮੀ ਨਹੀਂ ਕੁਛ ਖਾਂਦੇ ਹੈਗੇ, ਜੇ ਖਾਣ ਲੱਗਦੇ ਫਿਰ ਉਹੀ ਖਾਈ ਜਾਂਦੇ ਆ।
ਚਲੋ ਠੀਕ ਹੈ ਗਾਇਸ, ਹੁਣ ਚੱਲੇ ਅਸੀਂ ਉੱਥੇ ਜਾ ਕੇ ਦਵਾਈ ਦਵਾਈ ਲਈਏ। ਪਹਿਲਾਂ ਤਾਂ ਨੰਬਰ ਲਵਾਇਆ ਹੋਇਆ, ਸਾਡਾ ਨੰਬਰ ਆਉਣ ਵਾਲੀ ਹੋਊਗਾ। ਇਹ ਤੋਂ ਪਹਿਲਾਂ ਕਿ ਸਤਾਈਵਾਂ ਨੰਬਰ ਸੀਗਾ, ਸਾਡੇ ਗਿਆਰਾਂ ਵੱਜ ਗਏ ਨੇ ਹੁਣ ਇੱਥੇ।
ਸਤਾਈਵਾਂ ਨੰਬਰ ਸੀਗਾ।
ਇਹ ਤੋਂ ਪਹਿਲਾਂ ਵੀ ਉੱਥੇ ਸਾਡਾ ਨੰਬਰ ਨਿਕਲ ਜੇ, ਸਾਨੂੰ ਛੇ ਛੇ ਦੀ ਜਾਣ ਦਿਓ, ਤੁਹਾਨੂੰ ਫਿਰ ਉੱਥੇ ਪਹੁੰਚ ਕੇ ਮਿਲਦੇ ਹੈਗੇ ਅਸੀਂ, ਹਨਾ। ਗਾਇਸ, ਪਹੁੰਚ ਗਏ ਹੈਗੇ ਅਸੀਂ ਹਸਪੀਟਲ। ਬਸ ਹੁਣ ਇੱਥੋਂ ਦਵਾਈ ਦਵਾਈ ਲੈਣੇ ਹੈਗੇ।
ਮੈਂ ਦਵਾਈ ਲੈ ਲੂੰ, ਤੁਸੀਂ ਬਿਸਕੁਟ ਕਰਾ ਲਿਓ।
ਨਹੀਂ, ਪਹਿਲਾਂ ਦਵਾਈ ਦੇਖੋ।
ਹੂੰ
ਚਲੋ ਲਿਓ ਦਵਾਈ ਤੁਸੀਂ ਤਾਂ ਆਪਣੀ।
Two hours later.
ਲਓ ਜੀ ਗਾਇਸ, ਦਵਾਈ ਲੈ ਆਏ ਹੈਗੇ। ਦਵਾਈ ਦਾ ਕੰਮ ਤਾਂ ਨਿਬੜ ਗਿਆ ਹੈਗਾ, ਇੱਥੇ ਲੱਗ ਗਿਆ ਘੰਟਾ ਸਾਰਾ ਸਾਡਾ।
ਘੰਟੇ ਤੋਂ ਵੱਧੇ ਲੱਗ ਗਿਆ ਹੋਊਗਾ।
ਹੂੰ ਹੁਣ ਚੱਲਦੇ ਹਾਂ ਅੱਗੇ ਬਿਸਕਟ ਕਰਵਾਉਣ ਵਾਸਤੇ, ਔਰ ਉੱਥੇ ਚੱਲ ਕੇ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਕਿਹੋ ਜਿਹੇ ਬਿਸਕਟ ਬਣਦੇ ਨੇਗੇ ਆਪਣੇ, ਠੀਕ ਹੈ ਜੀ,
ਕਿੱਦਾਂ ਕਹੇ ਕਿਵੇਂ ਬਣਾਉਂਦੇ ਨੇਗੇ।
ਕਿਵੇਂ ਬਣਾਉਂਦੇ ਨੇ, ਕਿਹੋ ਜਿਹੇ ਬਣਨਗੇ।
ਹਾਂ ਚਲੋ ਚਲੋ।
ਚੱਲੀਏ ਫਿਰ।
ਗੁੱਡ।
ਲਓ ਜੀ ਗਾਇਸ, ਹੁਣ ਬੈਠੇ ਅਸੀਂ ਬਿਸਕਟ ਕਰਾਉਣ ਵਾਸਤੇ। ਉਹ ਸਾਹਮਣੇ ਸਾਡਾ ਪਿਆ ਹੈਗਾ ਸਮਾਨ, ਹਾਲੇ ਦੋ ਤਿੰਨ ਨੰਬਰ ਹੋਰ ਨੇਗੇ ਅੱਗੇ, ਉਹਨਾਂ ਦੇ ਜਦੋਂ ਹੋ ਗਏ ਉਸ ਤੋਂ ਬਾਅਦ ਦੇ ਵਿੱਚ ਆਪਣੇ ਕਰਨੇ ਸ਼ੁਰੂ ਕਰਨਗੇ ਉਹ।
ਅਸੀਂ ਉੱਥੇ ਨਹੀਂ ਬੈਠੇ ਹੈਗੇ।
ਜਿੰਨਾ ਟਾਈਮ ਗਾਇਸ ਉਹ ਹੁੰਦੇ ਨਹੀਂ ਹੈਗੇ ਬਿਸਕੁਟ, ਦੋ ਤਿੰਨ ਜਣਿਆਂ ਦੇ ਅੱਗੇ ਨੰਬਰ ਨੇਗੇ, ਉਹਨਾਂ ਟਾਈਮ ਅਸੀਂ ਇੱਥੇ ਵੇਟ ਕਰ ਰਹੇ ਹਾਂ ਬੈਠੇ ਗੱਡੀ 'ਚ। ਜਦੋਂ ਸਾਡਾ ਨੰਬਰ ਲੱਗ ਗਿਆ ਅਸੀਂ ਚੱਲ ਜਾਂਗੇ, ਬਿਸਕੁਟ ਕਰਵਾ ਕਰਵਾ ਕੇ ਲਿਆਵਾਂਗੇ। ਫਿਰ ਉਸ ਤੋਂ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ ਨਾਲੇ ਕਿਹੋ ਜਿਹੇ ਹੁੰਦੇ ਨੇਗੇ।
ਇਹੀ ਜਾਣਗੇ, ਮੈਂ ਤਾਂ ਫੇਰ ਗੱਡੀ 'ਚ ਬਹਿ ਜੂੰਗੀ।
ਇਹਨਾਂ ਨੇ ਤਾਂ ਗੱਡੀ 'ਚ ਹੀ ਬੈਠਣਾ ਗਾ, ਮੈਂ ਹੀ ਕਰਵਾਉਣੇ ਨੇ, ਮੈਂ ਹੀ ਘਰੋਂ ਸਮਾਨ ਪਾ ਕੇ ਲਿਆਂਦਾ ਗਾ, ਮੈਂ ਹੀ ਇੱਥੇ ਆ ਕੇ ਬਿਸਕੁਟ ਕਰਵਾਉਂਗਾ ਤੇ ਮੈਂ ਹੀ ਉਹਨਾਂ ਨੂੰ ਖਾਊਂਗਾ।
ਦੇਖਿਓ
ਇਹਨਾਂ ਨੇ ਖਾਣੇ ਵੀ ਨਹੀਂ ਹੈਗੇ ਹੁਣ।
ਨਾ, ਮੈਂ ਤਾਂ ਖਾਣੇ ਵੀ ਨਹੀਂ। ਨਾ ਨਾ ਨਾ, ਇਹੀ ਖਾਣਗੇ ਤਾਂ ਹੀ ਤਾਂ ਕਰਵਾਉਣਗੇ।
ਝੂਠੀ ਇੱਕ ਨੰਬਰ। ਸੱਚ ਸੱਚੀ ਗੱਲ ਆ ਗਿਆ, ਪੀਪਾ ਵੀ ਮੈਂ ਧੋ ਕੇ ਲਿਆਂਦਾ, ਜਿਹੜਾ ਪੀਪੇ ਜਿਹਦੇ ਵਿੱਚ ਬਿਸਕੁਟ ਪਾਉਣੇ ਨੇ ਨਾ, ਉਹ ਵੀ ਮੈਂ ਧੋ ਕੇ ਲਿਆਂਦਾ ਗਾ। ਦੇਖ ਲਓ ਤੁਸੀਂ।
ਨਾ, ਝੂਠ ਝੂਠ ਹੈ, ਝੂਠ ਹੈ।
ਕਿਹਨੇ ਧੋਤਾ ਫਿਰ? ਸੱਚੀ ਦੱਸ ਫਿਰ ਕਿਹਨੇ ਧੋਤਾ?
ਨੇ ਉੱਪਰੋਂ ਲਾਇਆ ਹੀ ਨਹੀਂ ਹੈਗਾ।
ਫਿਰ ਐਂ ਦੱਸ ਵੀ ਧੋਤਾ ਕਿਹਨੇ, ਐ ਪੁੱਛਿਆ ਮੈਂ ਤਾਂ।
ਫਿਰ ਲਾ ਧੋਊਗਾ ਤਾਂ ਬੰਦਾ ਉਹੀ ਜਦ ਲੇਟ ਲਾਹੂਗਾ,
<laughs> ਕਿਉਂ ਮੰਨ ਗਈ ਨਾ? ਚੱਲ ਸ਼ੁਕਰ ਮੰਨਦਾ ਗਈ, ਮੈਂ ਹੀ ਧੋ ਕੇ ਲਿਆਂਦਾ।
ਕਿਉਂਕਿ ਮੈਂ ਤਿਆਰ ਹੋ ਰਹੀ ਸੀ ਤਾਂ ਕਰਕੇ।
ਝੂਠ, ਤਿਆਰ ਹੋ ਗਈ ਸੀਗੀ, ਸਾਰਾ ਕੁਝ ਮੈਂ ਹੀ ਕਰਕੇ ਲਿਆਂਦਾ ਗਾ।
ਹਾਂ, ਹੋ ਰਹੀ ਸੀ।
ਇਸ ਕੋਈ ਇਹਨੇ ਆਪਣੀ ਤਿਆਰੀ ਨਹੀਂ ਕੀਤੀ ਸੀਗੀ ਬਿਸਕੁਟਾਂ ਦੀ। ਉਹ ਕਹਿੰਦੀ ਬਿਸਕੁਟ ਕਰਾਉਣੇ ਨੇ, ਬਿਸਕੁਟ। ਨਾ ਇਹਨੇ ਆਟਾ ਜੋਖਿਆ, ਆਟਾ ਮੈਂ ਜੋਖਿਆ, ਨਾ ਇਹਨੇ ਚੀਨੀ ਜੋਖੀ, ਉਹ ਮੈਂ ਜੋਖੀ, ਨਾ ਇਹਨੇ ਘਿਓ ਜੋਖਿਆ, ਉਹ ਮੈਂ ਜੋਖਿਆ, ਹੂੰ ਨਾ ਇਹਨੇ ਕੋਈ ਪੀਪਾ ਪੂਪਾ ਸਾਫ਼ ਕਰਿਆ, ਉਹ ਵੀ ਮੈਂ ਕਰਿਆ।
ਨਾ ਮੈਂ ਖਾਣੇ ਨੇ, ਨਾ ਆਪਾਂ ਨੇ ਕਰਾਣੇ ਨੇ, ਨਾ ਆਪਾਂ ਨੇ ਜੋਖਣੇ ਨੇ।
ਕੋਈ ਕੰਮ ਨਹੀਂ ਇਹਨੇ ਕਰਿਆ ਬਿਸਕੁਟਾਂ ਦੇ ਵਿੱਚ।
ਹਾਏ, ਕੀ ਜੋਖਿਆ ਤੈਨੇ?
ਘਿਓ,
ਹੋਏ,
ਚੀਨੀ, ਆਟਾ, ਸਾਰਾ ਕੁਝ ਮੈਂ ਹੀ ਜੋਖਿਆ ਸੀ। ਉਹ ਨਹੀਂ ਕਰੇ ਵਿੱਚ ਹੱਥ ਮਰਾਉਣ ਆ ਗਈ ਸੀਗੀ।
ਅੱਛਾ, ਮੈਂ ਕੁਛ ਨਹੀਂ ਜੋਖਿਆ।
ਆ ਮੈਂ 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 ਕਰ ਕਰ ਕਰਕੇ ਜੇ ਬਹੁਤ ਝੂਠ ਬੋਲਦੇ ਹੈਗੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਸਾਰੀ ਝੂਠ ਹੈ, ਗੱਲ ਤਾਂ ਸਾਰੇ ਝੂਠ ਹੈ, ਸਰੇਆਮ ਝੂਠ ਹੈ।
ਬਸ ਕਰਿਆ ਕਰ, ਰਹਿਣ ਦਾ ਕਰ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਇਸ
ਜਦੇ ਪਲੇਟ 'ਚ ਪਾ ਕੇ ਬੈਠਾਂਗੇ ਨਾ, ਤੁਹਾਨੂੰ ਆਪੇ ਪਤਾ ਲੱਗ ਜੂ ਖਾਂਦਾ ਕੌਣ ਹੈਗਾ।
ਆਪਾਂ ਆਪਣੇ ਵੰਡ ਲਾਂਗੇ, ਅਸੀਂ ਐਂ ਕਰਾਂਗੇ, ਜਿਹੜੇ ਬਿਸਕੁਟ ਹੋਊਗੇ ਨਾ ਸਾਰੇ ਵੰਡ ਲਾਂਗੇ ਵੀ ਆਹ ਤੇਰੇ ਆ, ਮੇਰੇ ਆ, ਮੇਰੇ। ਦੇਖਾਂ ਵੀ ਕੌਣ ਪਹਿਲਾਂ ਮੁਕਾਉਂਦਾ ਆਪਦੇ ਆਪਦੇ, ਐਂ ਕਰਾਂਗੇ ਬਸ।
ਨਾ, ਮੈਂ ਤਾਂ ਖਾਂਦੀ ਹੋ ਨਹੀਂ ਹੈਗੀ, ਬਸ ਤੁਸੀਂ ਉਹ ਖਾ ਲਿਓ।
ਠੀਕ ਆ, ਹੁਣ ਐਂ ਐਂ ਹੋਊਗਾ ਬਿਸਕੁਟ ਆਪਾਂ ਜੋਖ ਜੋਖ ਕੇ ਨਾ ਕਿਲੋ ਕਿਲੋ ਸਾਰਿਆਂ ਨੂੰ ਵੰਡ ਦਾਂਗੇ ਜਿੰਨੇ ਕੁ ਹੋਣਗੇ, ਠੀਕ ਹੈ ਨਾ ਜੀ?
ਨਹੀਂ ਨਾ,
ਫੇਰ ਪਤਾ ਲੱਗੂ ਵੀ ਕਿਹੜਾ ਕਿੰਨੇ ਕਿੰਨੇ ਖਾਂਦਾ ਗਾ।
ਛੋਟੇ ਹੁੰਦੇ ਅਸੀਂ ਐਂ ਵੰਡ ਲੈਂਦੇ ਹੁੰਦੇ ਸੀਗੇ।
ਬਸ ਫਿਰ ਹੁਣ ਵੱਡੇ ਹੋਏ ਵੀ ਐਂ ਵੰਡਾਂਗੇ। ਚਲੋ ਜੀ, ਬੰਨ ਲੱਗਦੇ ਨੇ ਜਦੋਂ ਤੱਕ, ਫਿਰ ਉਦੋਂ ਆਪਾਂ ਲਿਆਉਣਾ ਉਹਨਾਂ ਤੋਂ ਕਰਵਾ ਕੇ।
ਲਓ ਜੀ ਗਾਇਸ, ਸਮਾਨ ਇਹਨਾਂ ਨੂੰ ਆਪਾਂ ਨੇ ਦੇਤਾ ਗਾ। ਬਸ ਇਹ ਆਪਣਾ ਮਿਸ਼ਰਣ ਤਿਆਰ ਕਰ ਰਹੇ ਨੇ ਹੁਣ ਬਿਸਕੁਟ ਬਣਾਉਣ ਵਾਸਤੇ। ਦੇਖੋ, ਦੁੱਧ ਵਗੈਰਾ ਪਾ ਲਿਆ ਗਿਆ ਇਹਦੇ ਵਿੱਚ ਕੜਾਹੀ 'ਚ। ਤੇ ਪਹਿਲਾਂ ਤਿਆਰ ਕਰਕੇ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਬਿਸਕੁਟ ਬਣਾਉਣਗੇ। ਸਾਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ। ਆਟਾ ਪਾ ਲਿਆ ਗਾ ਤੇ ਇਹ ਹੋ ਗਿਆ ਤਿਆਰ। ਬਸ ਇਹਨਾਂ ਦੇ ਬਿਸਕੁਟ ਕੱਢ ਲਏ ਨੇ ਇਹਨਾਂ ਨੇ, ਟਰੇਆਂ ਦੇ ਵਿੱਚ ਰੱਖ ਲਏ ਨੇ। ਹੁਣ ਟਰੇਆਂ 'ਚ ਰੱਖ ਕੇ ਇਸ ਤੋਂ ਬਾਅਦ ਇਹਨਾਂ ਨੂੰ ਸਿੱਧਾ ਲਾ ਦੇਣਗੇ ਮਾਈਕਰੋ ਦੇ ਵਿੱਚ। ਲਾਤਾ ਮਾਈਕਰੋ 'ਚ ਤੇ ਮਾਈਕਰੋ ਕਰਤਾ ਬੰਦ। ਹੁਣ ਆਪਾਂ ਕਰਾਂਗੇ ਅੱਧਾ ਘੰਟਾ ਵੇਟ।
ਲਓ ਜੀ ਗਾਇਸ, ਬਿਸਕਟ ਤਾਂ ਆਪਣੇ ਪਾਤੇ ਨੇ ਓਵਨ ਦੇ ਵਿੱਚ, ਅੱਧਾ ਘੰਟਾ ਲੱਗੂ ਹਲੇ ਉਹਨਾਂ ਨੂੰ ਬਣਨ ਦੇ ਵਿੱਚ। ਉਹਨਾਂ ਟਾਈਮ ਲੰਚ ਹੋ ਰਿਹਾ ਹੈਗਾ, ਬਾਹਰ ਆਏ ਸੀਗੇ, ਹੁਣ ਲੰਚ ਟਾਈਮ ਵੀ ਹੋ ਰਿਹਾ ਹੈਗਾ ਕਿਉਂਕਿ ਡੇਢ ਵੱਜ ਗਏ ਨੇ, ਡੇਢ ਤੋਂ ਦੋ ਵੱਜ ਗਏ ਨੇਗੇ। ਤੇ ਆ ਇੱਧਰ ਇਹਨਾਂ ਵਾਸਤੇ ਨਾਲੇ ਕੁਰਕੁਰੇ ਲਿਆਂਦੇ ਨੇਗੇ ਇਹਨਾਂ ਵਾਸਤੇ।
ਭੁੱਖ ਲੱਗੀ ਪਈ ਹੈ। ਮੈਂ ਤਾਂ ਖਾਂਦੀ ਨਹੀਂ ਕੁਰਕੁਰੇ, ਆਪਦੇ ਵਾਸਤੇ, ਆਪਦੇ ਵਾਸਤੇ।
ਫਿਰ ਆਹ ਚੰਗਾ, ਆਹ ਦੱਸੂ ਵੀ ਆਹ ਤੇਰੇ ਖਾਂਦੀ ਹੈ ਕਿ ਨਹੀਂ ਖਾਂਦੀ ਹੈ?
ਇਹ ਤਾਂ ਮੈਂ ਖਾਂਦੀ ਆ।
ਦੇਖੋ, ਇਹਦੇ ਵਾਸਤੇ ਲਿਆਂਦਾ ਫਰੂਟ ਕੇਕ, ਬਿਸਕਟ ਲਿਆਂਦੇ ਨੇ ਫਿਫਟੀ ਫਿਫਟੀ ਤੇ ਲੱਸੀ ਦੇ ਪੈਕਟ ਲਿਆਂਦੇ, ਸਵੀਟ ਲੱਸੀ ਉਹ। ਅਸਮਾਨ ਇਹਦੇ ਵਾਸਤੇ ਲੈ ਕੇ ਦਿੱਤਾ ਤੇ ਹੱਥ 'ਚ ਇਹਨੇ ਪੈਟੀਆਂ ਨੇਗੀਆਂ।
ਤੇ ਖਾ ਲਈ, ਹੁਣ ਤਾਂ ਵੇਟ ਨਹੀਂ ਹੋ ਰਿਹਾ ਹੈਗਾ।
ਚਲੋ ਜੀ, ਹੁਣ ਅਸੀਂ ਕਰ ਲਈਏ ਲੰਚ, ਉਸ ਤੋਂ ਬਾਅਦ ਦੇ ਵਿੱਚ ਬਿਸਕਟ ਬਣ ਜਾਣਗੇ ਨਾਲੇ ਫਿਰ ਤੁਹਾਨੂੰ ਦਿਖਾਉਣਾ ਵੀ ਕਿਹੋ ਜਿਹੇ ਬਣੇ ਨੇ।
ਹਾਂਜੀ ਗਾਇਸ, ਅੱਧਾ ਪੌਣਾ ਘੰਟਾ ਹੋ ਗਿਆ ਹੈਗਾ ਓਵਨ ਦੇ ਵਿੱਚ ਬਿਸਕੁਟ ਲਾਇਆਂ ਨੂੰ, ਪਰ ਹੁਣ ਓਵਨ ਦੇ ਵਿੱਚ ਬਿਸਕੁਟ ਕੱਢ ਰਹੇ ਨੇਗੇ। ਦੇਖਦੇ ਹਾਂ ਵੀ ਕਿਹੋ ਜਿਹੇ ਬਣੇ ਨੇ ਬਿਸਕੁਟ।
ਇਹ ਆਹ ਦੇਖੋ ਜੀ, ਕਿੰਨੇ ਘੈਂਟ ਲੱਗ ਰਹੇ ਨੇ ਦੇਖਣ ਨੂੰ, ਬਹੁਤ ਵਧੀਆ ਲੱਗ ਰਹੇ ਨੇ। ਚਲੋ ਇਹਨਾਂ ਨੂੰ ਹੁਣ ਪੀਪਿਆਂ ਦੇ ਵਿੱਚ ਪਾਉਣਾ ਹੈਗੇ ਅਤੇ ਪਾ ਕੇ ਆਪਾਂ ਚੱਲੀਏ ਹੁਣ ਛੇਤੀ ਛੇਤੀ।
ਹਾਂਜੀ ਗਾਇਸ, ਬਿਸਕੁਟ ਬਣਵਾ ਲਏ ਨੇਗੇ। ਬਿਸਕੁਟ ਬਣਵਾ ਕੇ ਹੁਣ ਅਸੀਂ ਚੱਲਾਂਗੇ। ਆ ਦੇਖੋ, ਆ ਇੱਕ ਲਿਫਾਫੇ 'ਚ ਨੇਗੇ ਤੇ ਬਾਕੀ ਪਿੱਛੇ ਪੀਪਾ ਪਿਆ ਭਰਿਆ।
ਹੂੰ ਆ ਸੀਗਾ।
ਕਿੱਥੇ ਪਿਆ ਪੀਪਾ? ਦਿਖਾਈ ਮਾੜਾ ਜਿਹਾ। ਉਹ ਪਿਆ ਪੀਪਾ ਭਰਿਆ ਪਿੱਛੇ। ਤੇ ਘਰੇ ਜਾ ਕੇ ਦਿਖਾਉਣਾ ਤੁਹਾਨੂੰ ਵੀ ਕਿਹੋ ਜਿਹੇ ਬਣੇ ਨੇਗੇ, ਕ੍ਰਿਸਪੀ ਨੇਗੇ।
ਖੁਸ਼ਬੂ ਬੜੀ ਘੈਂਟ ਆ ਰਹੀ ਆ,
ਖੁਸ਼ਬੂ ਸੱਚੀ ਗੱਲ ਆ ਬਾਈ, ਖੁਸ਼ਬੂ ਬਹੁਤ ਘੈਂਟ ਆ ਰਹੀ ਹੈਗੀ।
ਬਹੁਤ ਜ਼ਿਆਦਾ ਵਧੀਆ ਆ ਰਹੀ ਹੈ।
ਤੇ ਸਾਡਾ ਮਤਲਬ ਤਿੰਨ ਵੱਜ ਗਏ ਨੇਗੇ, ਅਸੀਂ ਇੱਕ ਵਜੇ ਦੇ ਬੈਠੇ, ਦੋ ਘੰਟੇ ਸਹੀ ਹੋ ਗਏ ਸਾਨੂੰ ਬੈਠਿਆਂ ਨੂੰ, ਦੋ ਘੰਟੇ 'ਚ ਬਣੇ ਨੇਗੇ।
ਗਰਮੀ ਨਾਲ ਬੁਰਾ ਹਾਲ ਹੋ ਗਿਆ ਗੱਡੀ 'ਚ ਬੈਠੇ ਦੇ।
ਬਸ ਹੁਣ ਗਾਇਸ ਥੋੜੀ ਜਿਹੀ ਇਹਦੀ ਬੁਟੀਕ ਦਾ ਕੰਮ ਹੈਗਾ ਥੋੜਾ ਜਿਹਾ, ਔਰ ਉਹਦੇ ਵਾਸਤੇ ਅਸੀਂ ਨਾਭੇ ਰੋਕਾਂਗੇ, ਉਸ ਤੋਂ ਬਾਅਦ ਸਿੱਧਾ ਘਰੇ ਜਾਵਾਂਗੇ। ਬੱਚੇ ਵੀ ਉਡੀਕ ਰਹੇ ਹੋਣੇ ਹੈਗੇ, ਬੈਠੇ ਹੋਣੇ ਹੈਗੇ, ਪਤਾ ਨਹੀਂ ਖਾਧਾ ਹੋਊ ਪਤਾ ਨਹੀਂ ਨਹੀਂ ਕੁਛ।
ਹੂੰ ਉਹ ਭੁੱਖੀ ਬੈਠ ਰਹਿੰਦੇ ਨੇ, ਉਹ ਖਾਂਦਾ ਨਹੀਂ, ਟੀਵੀ ਤੇ ਰਹਿੰਦਾ ਵਾ ਬਸ, ਟੀਵੀ ਦਿਖਾਈ ਜਾਓ ਕਿੰਨੇ ਮਰਜ਼ੀ।
ਹੂੰ ਬਸ ਬਸ। ਹੂੰ ਚਲੋ ਜੀ ਠੀਕ ਆ, ਹੁਣ ਇੱਥੋਂ ਚੱਲਦੇ ਆਂਗੇ ਨਾਭਾ।
A few moments later.
ਬਸ ਜੀ ਨਾਭੇ ਪਹੁੰਚ ਗਏ ਹੈਗੇ ਅਸੀਂ। ਇਹਨਾਂ ਦਾ ਜਿਹੜਾ ਕੰਮ ਕਾਰ ਹੈਗਾ ਉਹ ਆਪਣਾ ਕਰ ਰਹੇ ਨੇਗੇ ਅਤੇ ਉਸ ਤੋਂ ਬਾਅਦ ਆਪਾਂ ਸਿੱਧਾ ਘਰ ਨੂੰ ਚੱਲਾਂਗੇ।
ਲੋ ਜੀ ਗਾਇਸ, ਹੁਣ ਕੁਝ ਖਾਣ ਪੀਣ ਵਾਸਤੇ ਖੜੇ ਆਂਗੇ ਤੇ ਉਧਰ ਲੈਮਨ ਬਣ ਰਿਹਾ ਹੁਣ ਬਾਹਰ।
ਲੈ ਲੈ,
ਹੁਣ ਚ ਵੀ ਇਹ ਹੋ ਗਿਆ ਠੀਕ ਠੀਕ।
ਹੋ ਗਿਆ ਹੋ ਗਿਆ ਹੋ
ਹੂੰ ਹੁਣ ਲੈਮਨ ਪੀ ਰਹੀ ਹੈਗੀ ਇਹ ਤਾਂ, ਔਰ ਮੈਂ ਕੁਰਕੁਰੇ ਖਾ ਰਿਹਾ ਨਾਲ ਨਾਲ।
ਤੁਸੀਂ ਤੁਸੀਂ ਨੇ ਵੀ ਲੈ ਹੁਣ।
ਮੈਂ ਵੀ ਪੀਊਂਗਾ ਨਾਲ, ਕੁਰਕੁਰੇ ਵੀ ਖਾਵਾਂਗੇ। ਆ ਗਿਆ ਲੈਮਨ ਤਾਂ ਤੇਰਾ।
ਅੱਛਾ, ਅੱਜ ਮੈਂ ਨਵਾਂ ਕਵਰ ਵੀ ਚੜਾਇਆ ਫੋਨ ਤੇ, ਦੇਖੋ ਕਿੰਨਾ ਸੋਹਣਾ।
ਹੂੰ ਵਧਾਈਆਂ ਤੈਨੂੰ।
Thank you.
ਗੱਡੀ ਗੱਡੀ ਲੈਮਨ ਪੀ ਰਹੀ ਹੈਗੀ, ਮੈਨੂੰ ਲੈਮਨ ਨਹੀਂ ਲੱਗੇ ਤਾਂ ਦੋ ਪੀ ਗਈ, ਮੇਰੇ ਵਾਲੇ ਵੀ ਆਪ ਪੀ ਗਈ।
ਕੱਲੀ ਕੱਲੀ ਹੈ। ਅੱਛਾ, ਨਾ ਨਾ ਨਾ, ਆ ਕੀ ਹੈਗਾ?
ਇਹ ਤੇਰਾ ਹੀ ਰੱਖਿਆ ਹੋਇਆ ਸੀ, ਮੈਂ ਤਾਂ ਮੇਰੇ ਕੋਲ ਤਾਂ ਹੈ ਨਹੀਂ ਸੀਗਾ।
ਅੱਛਾ, ਪੀ ਕੇ ਗਦਾ ਕਦੇ ਨੀਚੇ ਰੱਖਤਾ। ਬਹੁਤ ਝੂਠੇ, ਬਹੁਤ ਜ਼ਿਆਦਾ।
ਚਲਾਕ ਲੂੰਬੜੀ ਤੂੰ, ਚਲਾਕ ਲੂੰਬੜੀ ਹੈਗੀ ਕੱਲੀ, ਉਹ ਆਪ ਨਹੀਂ ਮਾਨ ਹੈਗੀ।
ਤੂੰ ਕੀ ਆ? ਤੂੰ ਹੀ ਪੀਣਾ ਨਾਲੇ ਜ਼ਿਆਦਾ ਸਾਰਿਆਂ ਨੂੰ ਖਾਣਾ ਤੂੰ ਹੀ ਆ, ਕੁਰਕੁਰੇ ਦੇਖ ਤੁਸੀਂ ਖਾ ਰਹੇ ਹੋ।
ਹੂੰ ਕੁਰਕੁਰੇ ਤਾਂ ਇਹ ਕਹਿੰਦੇ ਮੈਂ ਕੁਰਕੁਰੇ ਖਾਣੇ ਨਹੀਂ ਹੈਗੇ, ਫਿਰ ਮੈਂ ਕਿਹਾ ਚੱਲ ਕਾਹਨੂੰ ਵੇਸਟ ਕਰਨੇ ਨੇ, ਮੈਂ ਖਾ ਲੈਣਾ ਗਾ, ਮੈਂ ਇਸ ਕਰਕੇ ਮੈਂ ਖਾ ਰਿਹਾ ਸੀਗਾ।
ਲਿਆਈ ਆਪਦੇ ਵਾਸਤੇ ਸੀ ਤੁਸੀਂ।
ਚਲੋ ਠੀਕ ਹੈ ਗਾਇਸ, ਹੁਣ ਇੱਥੋਂ ਸਾਡੀ ਸ਼ਾਪਿੰਗ ਸ਼ੂਪਿੰਗ ਹੋ ਗਈ ਹੈ ਖਤਮ। ਸ਼ਾਮ ਦੇ ਸਾਢੇ ਪੰਜ ਵੱਜ ਗਏ ਨੇ, ਸਵੇਰ ਦੇ ਨਿਕਲੇ ਹੋਏ ਸੀ ਗਿਆਰਾਂ ਵਜੇ ਦੇ।
ਹੂੰ ਬੱਚਿਆਂ ਨੇ ਟੀਫਨ ਵੀ ਲੈ ਲਿਆ, ਆਪਾਂ ਇਹਨਾਂ ਨੂੰ ਜਾ ਕੇ ਦਿਖਾਵਾਂਗੇ।
ਹਾਂ, ਬੱਚਿਆਂ ਦੇ ਟਿਫਨ ਟੂਫਨ ਸਾਰਾ ਕੁਝ ਸਮਾਨ ਲੈ ਲਿਆ ਹੈਗਾ।
ਹੂੰ
ਅੱਜ ਦਾ ਜਿਹੜਾ ਬਲੌਗ ਆ ਬਸ ਗਾਇਸ ਆਪਾਂ ਇੱਥੇ ਹੁਣ ਇਹਨੂੰ ਕਰਦੇ ਹਾਂ ਖਤਮ। ਅੱਜ ਦਾ ਬਲੌਗ ਬਸ ਇੰਨਾ ਹੀ ਬਹੁਤ ਆ,
ਬਹੁਤ ਜ਼ਿਆਦਾ ਆ। ਜਿਹਨੂੰ ਐਡਿੰਗ ਕੀ ਕਹਿੰਦੇ ਹੁੰਦੇ ਨੇ ਉਹਨੂੰ?
ਕੁਝ ਨਹੀਂ ਕਹਿੰਦੇ ਹੁੰਦੇ। ਚਲੋ ਠੀਕ ਹੈ ਗਾਇਸ, ਅੱਜ ਦਾ ਬਲੌਗ ਇੱਥੇ ਹੀ ਕਰਦੇ ਆਪਾਂ ਐਂਡ। ਤੁਹਾਨੂੰ ਕਿਵੇਂ ਲੱਗਿਆ ਸਾਡਾ ਅੱਜ ਦਾ ਬਲੌਗ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਕੱਲ੍ਹ ਨੂੰ ਮਿਲਦੇ ਫਿਰ ਆਪਾਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ।
Bye bye.